ਚਲੋ ਸ਼ਾਬਾਸ਼, ਆਪਾਂ ਪੜ੍ਹਦੇ ਹਾਂ। ਪ੍ਰੋਫੈਸਰ ਮੋਹਨ ਸਿੰਘ ਜੀ ਦੀਆਂ ਕਵਿਤਾਵਾਂ ਆਪਾਂ ਪੜ੍ਹ ਰਹੇ ਹਾਂ। ਉਹਨਾਂ ਦੀ ਆਖਰੀ ਕਵਿਤਾ ਪੜ੍ਹਾਂਗੇ, ਕਿਹੜਾ ਲੱਭ ਸਿਰਾ ਸਕਿਆ। ਕਿਹੜਾ ਲੱਭ ਸਿਰਾ ਸਕਿਆ। ਇਸ ਕਵਿਤਾ ਦੇ ਵਿੱਚ ਕਵੀ ਹਿੰਮਤੀ ਲੋਕਾਂ ਦੀ ਸਿਫਤ ਕਰਦਾ ਹੈ। ਹਿੰਮਤੀ ਲੋਕ ਕਿੰਨੇ ਤਰ੍ਹਾਂ ਦੇ ਆ, ਪਰ ਇਸ ਕਵਿਤਾ ਦੇ ਵਿੱਚ ਕਵੀ ਦਾ ਫੋਕਸ ਕੌਣ ਹੈ? ਵਿਗਿਆਨੀ ਲੋਕ। ਠੀਕ ਹੈ, ਖਾਸ ਕਰਕੇ ਜਿਹੜੇ ਪੁਲਾੜ ਦੇ ਵਿੱਚ ਕੰਮ ਕਰ ਰਹੇ ਆ। ਆਪਾਂ ਉਪਗ੍ਰਹਿ ਭੇਜਦੇ, ਚੰਦ ਤੇ ਜਾਣ ਦੀਆਂ ਗੱਲਾਂ ਕਰਦੇ, ਵੱਖ-ਵੱਖ ਗ੍ਰਹਿਾਂ ਦੀ ਆਪਾਂ ਨੂੰ ਆਪਣੇ ਕੋਲ ਜਾਣਕਾਰੀ ਆ ਗਈ ਹੈ। ਕਿੱਦਾਂ ਆ ਗਈ ਹੈ? ਕੁਝ ਵਿਗਿਆਨੀ ਸੀਗੇ, ਕੁਝ ਇਸ ਤਰ੍ਹਾਂ ਦੀ ਸੋਚ ਵਾਲੇ ਸੀਗੇ, ਉਹਨਾਂ ਨੇ ਖੋਜਿਆ ਤਾਂ ਹੀ ਸਾਨੂੰ ਪਤਾ ਲੱਗਿਆ। ਨਹੀਂ ਤਾਂ ਕੋਈ ਜ਼ਮਾਨਾ ਸੀਗਾ ਕਿ ਸਾਡੇ ਆਪਣੇ ਲੋਕ ਇਹ ਕਹਿੰਦੇ ਹੁੰਦੇ ਸੀਗੇ ਕਿ ਧਰਤੀ ਤੇ ਅਗਰ ਤੁਸੀਂ ਤੁਰਦੇ ਜਾਓ ਤੁਰਦੇ ਜਾਓ ਤਾਂ ਇਹਦਾ ਇੱਕ ਕੰਢਾ ਹੈ, ਠੀਕ ਹੈ, ਉੱਥੋਂ ਤੁਸੀਂ ਨੀਚੇ ਡਿੱਗ ਸਕਦੇ ਹੋ। ਸਾਡੇ ਲੋਕਾਂ ਦਾ ਇਹ ਵਿਸ਼ਵਾਸ ਰਿਹਾ, ਠੀਕ ਹੈ। ਧਰਤੀ ਆਪਣੇ ਧੁਰੇ ਦੁਆਲੇ ਘੁੰਮਦੀ ਹੈ, ਸੂਰਜ ਆਪਣੇ ਧੁਰੇ ਦੁਆਲੇ ਘੁੰਮਦਾ। ਆਪਾਂ ਇਹਨਾਂ ਗੱਲਾਂ ਵਿੱਚ ਕਨਫਿਊਜ਼ਡ ਸੀਗੇ, ਸਾਨੂੰ ਕੁਝ ਵੀ ਪਤਾ ਨਹੀਂ ਸੀਗਾ। ਗ੍ਰਹਿਾਂ ਬਾਰੇ ਅਸੀਂ ਬਹੁਤ ਸਾਰੇ ਵਹਿਮ ਪਾਲੇ ਹੋਏ ਸੀਗੇ। ਵਿਗਿਆਨੀਆਂ ਨੇ ਸਾਨੂੰ ਦੱਸਿਆ ਕਿ ਕਿਹੜਾ ਗ੍ਰਹਿ ਕਿੱਥੇ ਹੈਗਾ, ਕਿੱਦਾਂ ਉਹਦੇ ਉੱਤੇ ਲਾਈਫ ਹੈਗੀ ਕਿ ਨਹੀਂ ਹੈਗੀ। ਠੀਕ ਹੈ, ਸਮੇਂ-ਸਮੇਂ ਦੇ ਉੱਤੇ ਵਿਗਿਆਨੀ ਕੰਮ ਕਰਦੇ ਰਹਿੰਦੇ। ਉਹਨਾਂ ਦੀ ਹਿੰਮਤ ਦੀ ਗੱਲ ਇਸ ਕਵਿਤਾ ਦੇ ਵਿੱਚ ਕਵੀ ਕਰਦਾ। ਠੀਕ ਹੈ, ਕੀ ਕਹਿੰਦਾ? ਕਹਿੰਦਾ ਕਿਹੜਾ ਲੱਭ ਸਿਰਾ ਸਕਿਆ ਜ਼ਿੰਦਗੀ ਦੇ ਰਾਹਾਂ ਦਾ, ਹਰ ਪੜਾਅ ਸੁਨੇਹਾ ਹੈ ਅਗਲਿਆਂ ਪੜਾਵਾਂ ਦਾ। ਕਹਿੰਦਾ ਕੋਈ ਹੈਗਾ ਦੁਨੀਆ ਦੇ ਵਿੱਚ ਐਸਾ ਜਿਹੜਾ ਇਸ ਜ਼ਿੰਦਗੀ ਦੇ ਰਾਹਾਂ ਦਾ ਸਿਰਾ ਲੱਭ ਸਕਿਆ ਹੋਵੇ? ਅੱਛਾ, ਅੰਤ ਹੈਗਾ ਕਿਸੇ ਵੀ ਗੱਲ ਦਾ? ਕਹਿੰਦਾ ਕਿਹੜਾ ਲੱਭ ਸਿਰਾ ਸਕਿਆ ਜ਼ਿੰਦਗੀ ਦੇ ਰਾਹਾਂ ਦਾ। ਜਿੱਧਰ ਨੂੰ ਤੁਸੀਂ ਜਾਂਦੇ ਹੋ, ਕਿਆ ਕਦੇ ਰਾਹ ਖਤਮ ਹੁੰਦਾ? ਨਹੀਂ ਹੁੰਦਾ। ਜੇਕਰ ਆਪਾਂ ਕੋਈ ਵੀ ਕੰਮ, ਚਲੋ ਤੁਸੀਂ ਪੜ੍ਹਾਈ ਕਰਦੇ ਹੋ, ਪੜ੍ਹਾਈ ਦਾ ਅੰਤ ਹੈਗਾ? ਨਹੀਂ ਹੈਗਾ। ਬਜ਼ੁਰਗ ਹੋਣ ਤੱਕ ਤੁਸੀਂ ਪੜ੍ਹੋਗੇ ਨਾ, ਪੜ੍ਹਾਈ ਦਾ ਅੰਤ ਹੈ ਨਹੀਂ। ਜੇਕਰ ਟੀਚਰ ਵੀ ਖੜੇ ਆ ਨਾ ਸਟੇਜ ਤੇ, ਤੁਹਾਡੇ ਨਾਲ ਗੱਲ ਕਰ ਰਹੇ ਆ, ਪੜ੍ਹਾ ਰਹੇ ਆ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਨੂੰ ਸਾਰੀ ਨੌਲੇਜ ਹੈ। ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਨੌਲੇਜ ਕਦੇ ਖਤਮ ਨਹੀਂ ਹੁੰਦੀ। ਤੁਹਾਡੇ ਕੋਲ ਹਰ ਤਰ੍ਹਾਂ ਦੀ ਨੌਲੇਜ ਨਹੀਂ ਹੋ ਸਕਦੀ। ਤੁਹਾਨੂੰ ਹਮੇਸ਼ਾ ਨੌਲੇਜ ਦੀ ਭਾਲ ਦੇ ਵਿੱਚ ਲੱਗੇ ਰਹਿਣਾ ਪਊਗਾ। ਠੀਕ ਹੈ, ਚਲੋ ਅੱਜ ਆਪਾਂ ਗੱਲ ਕਰਦੇ ਹਾਂ। ਹੁਣ ਇਹ ਇਹ ਮੋਬਾਈਲ ਹੈ, ਚਲੋ ਮੇਰਾ ਤਾਂ ਹੈ ਹੀ ਹਲਕਾ ਜਿਹਾ, ਤੁਹਾਡੇ ਕੋਲ ਐਪਲ ਹੋਣਗੇ। ਹੁਣ ਜਿਹਦੇ ਕੋਲ ਅੱਜ ਐਪਲ ਹੈ, ਕਿਆ ਉਹ ਕਹੂਗਾ ਕਿ ਮੇਰੇ ਕੋਲ ਬੈਸਟ ਐਪਲ ਦਾ ਵਰਜਨ ਮੋਬਾਈਲ ਹੈਗਾ? ਨਹੀਂ, ਕਿਉਂਕਿ ਉਸ ਤੋਂ ਨਵੇਂ ਹੋਰ ਨਿਕਲੀ ਜਾਣੇ, ਐਪਲ ਵਾਲਿਆਂ ਨੇ ਵੀ ਕੁਛ ਨਾ ਕੁਛ ਨਵਾਂ ਕੱਢੀ ਜਾਣਾ।
ਠੀਕ ਹੈ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤਾਂ ਸਾਡੇ ਘਰਾਂ ਦੇ ਵਿੱਚ ਸ਼ੁਰੂ ਦੇ ਵਿੱਚ ਕੀ ਸੀਗਾ? ਪਹਿਲਾਂ ਤਾਂ ਟੀਵੀ ਵਗੈਰਾ ਹੁੰਦੇ ਨਹੀਂ ਸੀਗੇ, ਰੇਡੀਓ ਵਗੈਰਾ ਨਾਲ ਹੀ ਕੰਮ ਚਲਾਉਂਦੇ ਹੁੰਦੇ ਸੀਗੇ, ਠੀਕ ਹੈ। ਫਿਰ ਜੇ ਟੀਵੀ ਆਏ ਤਾਂ ਬਲੈਕ ਐਂਡ ਵਾਈਟ ਆਏ, ਬਲੈਕ ਐਂਡ ਵਾਈਟ ਆਏ, ਉਸ ਤੋਂ ਬਾਅਦ ਰੰਗੀਨ ਆ ਗਏ, ਕਲਰਡ। ਫਿਰ ਰੰਗੀਨ ਵੱਲ ਨੂੰ ਆਪਾਂ ਭੱਜ ਲਏ, ਠੀਕ ਹੈ। ਜਦੋਂ ਕਲਰਡ ਆਏ, ਅੱਛਾ, ਫਿਰ ਸਾਈਜ਼ ਦਾ ਫਰਕ ਪੈ ਗਿਆ, ਵੱਡਾ ਛੋਟਾ, ਕਿ ਉਹਨਾਂ ਦੇ ਘਰ, ਫਲਾਣੇ ਦੇ ਘਰ ਐਡਾ ਵੱਡਾ ਟੀਵੀ ਹੈ, ਠੀਕ ਹੈ। ਫਿਰ ਉਹ ਕਿਉਰਿਓਸਿਟੀ ਹੋ ਗਈ ਕਿ ਆਹ ਨਵਾਂ ਲੈ ਲਈਏ। ਹੁਣ ਉਹ ਟੀਵੀ ਬਣਾਉਣ ਵਾਲਿਆਂ ਨੇ ਤਾਂ ਉੱਥੇ ਹੀ ਸਟਾਪ ਨਹੀਂ ਲਗਾਇਆ, ਕੋਈ ਸਿਰਾ ਥੋੜ੍ਹੀ ਹੈ, ਅੰਤ ਥੋੜ੍ਹੀ ਹੈ ਜ਼ਿੰਦਗੀ ਦੇ ਰਾਹਾਂ ਦਾ। ਅਗਲੇ ਹੋਰ ਅੱਗੇ ਵੱਧ ਗਏ ਕਿ ਇਹ ਤਾਂ ਟੀਵੀ ਜਗ੍ਹਾ ਹੀ ਬੜਾ ਰੋਕਦਾ ਹੈ। ਫਿਰ ਆਪਣੇ ਕੰਧਾਂ ਦੇ ਨਾਲ ਹੀ ਫਿਕਸ ਹੋਣ ਲੱਗ ਪਈਆਂ ਸਕਰੀਨਾਂ। ਹੋ ਰਹੀ ਹੈ ਨਾ ਤਰੱਕੀ ਲਗਾਤਾਰ ਹਰ ਫੀਲਡ ਵਿੱਚ, ਆਪਾਂ ਇੱਕ ਫੀਲਡ ਦੀ ਗੱਲ ਨਹੀਂ ਕਰਾਂਗੇ, ਹਰ ਫੀਲਡ ਦੇ ਵਿੱਚ। ਇਸੇ ਕਰਕੇ ਕਹਿੰਦਾ ਕਹਿੰਦਾ ਕਿਹੜਾ ਲੱਭ ਸਿਰਾ ਸਕਿਆ ਜ਼ਿੰਦਗੀ ਦੇ ਰਾਹਾਂ ਦਾ। ਕਿਸੇ ਨੂੰ ਵੀ ਅੱਜ ਤੱਕ ਜ਼ਿੰਦਗੀ ਦੇ ਰਾਹਾਂ ਦਾ ਸਿਰਾ ਨਹੀਂ ਮਿਲਿਆ ਜਿੱਥੇ ਉਹ ਖੜ ਕੇ ਕਹਿ ਦੇਵੇ ਕਿ ਬਸ ਐਂਡ ਹੈ ਇੱਥੇ, ਇਸ ਤੋਂ ਅੱਗੇ ਹੋਰ ਕੋਈ ਵੀ ਦੁਨੀਆ ਦਾ ਇਨਸਾਨ ਕੁਝ ਵੀ ਨਹੀਂ ਲੱਭ ਸਕਦਾ, ਬਸ ਇੱਥੇ ਇਹਦਾ ਅੰਤ ਹੁੰਦਾ। ਕਹਿੰਦਾ ਹਰ ਪੜਾਅ ਸੁਨੇਹਾ ਹੈ ਅਗਲਿਆਂ ਪੜਾਵਾਂ ਦਾ। ਅਗਰ ਕਿਸੇ ਇੱਕ ਨੇ ਖੋਜ ਕਰ ਲਈ ਨਾ ਕਿਸੇ ਪੜਾਅ ਦੇ ਉੱਤੇ, ਉਹਨੇ ਕੋਈ ਚੀਜ਼ ਲੱਭ ਲਈ, ਤਾਂ ਉੱਥੇ ਉਹ ਸੁਨੇਹਾ ਦਿੰਦਾ ਕਿ ਅੱਗੇ ਤੇ ਬਹੁਤ ਕੁਝ ਲੱਭਣ ਦੇ ਲਈ ਪਿਆ, ਲੱਭੋ, ਠੀਕ ਹੈ। ਜਿਹਨੇ ਇੱਕ ਖੋਜ ਕਰ ਲਈ ਨਾ, ਜਦੋਂ ਉਹ ਖੋਜ ਕਰ ਬੈਠਦਾ ਤਾਂ ਅੱਗੇ ਉਹਦੇ ਸਾਹਮਣੇ ਬਹੁਤ ਸਾਰੀਆਂ ਚੀਜ਼ਾਂ ਉਹਨੂੰ ਪਤਾ ਹੁੰਦੀਆਂ ਕਿ ਇਸ ਤੋਂ ਅੱਗੇ ਹੋਰ ਜ਼ਿਆਦਾ ਵਧਣ ਦੀ ਜ਼ਰੂਰਤ ਹੈ, ਲੱਭਣ ਦੀ ਜ਼ਰੂਰਤ ਹੈ। ਸੋ ਕਹਿੰਦਾ ਹਰ ਪੜਾਅ ਸੁਨੇਹਾ ਹੈ, ਜਿੱਥੇ ਤੱਕ ਤੁਸੀਂ ਪਹੁੰਚਦੇ ਹੋ ਨਾ, ਉੱਥੇ ਇੱਕ ਨਵਾਂ ਸੁਨੇਹਾ ਮਿਲਦਾ ਅਗਲਿਆਂ ਪੜਾਵਾਂ ਦਾ ਕਿ ਇਸ ਤੋਂ ਅੱਗੇ ਵੀ ਵਧਿਆ ਜਾ ਸਕਦਾ, ਠੀਕ ਹੈ। ਕਹਿੰਦਾ ਤੋੜ ਲੰਘ ਗਿਆ ਦੇਖੋ ਧਰਤ ਦੀ ਤੜਾਗੀ ਨੂੰ, ਕੋਈ ਹੱਦ ਬੰਨਾ ਹੈ ਇਸ਼ਕ ਦੇ ਸ਼ੁਦਾਵਾਂ ਦਾ। ਹੁਣ ਇਸ ਤਰ੍ਹਾਂ ਦੇ ਕੰਮ ਕਰਨ ਦੇ ਲਈ ਜੋ ਦੁਨੀਆ ਆਮ ਨਹੀਂ ਕਰਦੀ ਨਾ, ਕੋਈ ਟਾਵਾਂ ਟਾਵਾਂ ਕਰਦਾ, ਤਾਂ ਇਹਦੇ ਲਈ ਇੱਕ ਸ਼ੁਦਾ ਹੋਣਾ ਚਾਹੀਦਾ। ਸ਼ੁਦਾ ਮਤਲਬ ਪਾਗਲਪਨ ਹੋਣਾ ਚਾਹੀਦਾ, ਇੱਕ ਭੂਤ ਸਵਾਰ ਦਿਮਾਗ ਦੇ ਉੱਤੇ ਹੋਣਾ ਚਾਹੀਦਾ ਕਿ ਮੈਂ ਕਰਨਾ। ਚਲੋ ਮੈਂ ਪੜ੍ਹਨ ਲਿਖਣ ਵਾਲਿਆਂ ਦੀ ਵੀ ਗੱਲ ਕਰਦੀ ਹਾਂ, ਕੋਈ ਟਾਵੇਂ ਟਾਵੇਂ ਹੁੰਦੇ ਜਿਹੜੇ ਕਹਿੰਦੇ ਕਿ ਮੈਂ ਆਈ ਏ ਐਸ ਦਾ ਟੈਸਟ ਕਲੀਅਰ ਕਰਨਾ, ਠੀਕ ਹੈ। ਆਈ ਏ ਐਸ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ। ਹੁਣ ਉਹ ਵਾਲਾ ਪਾਗਲਪਨ ਕਿਸੇ ਦੇ ਦਿਮਾਗ ਤੇ ਸਵਾਰ ਹੋਵੇ ਤਾਂ ਉਹ ਦਿਨ ਰਾਤ ਮਿਹਨਤ ਕਰੇ, ਤਾਂ ਉਹ ਅਗਲੇ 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 ਸਟੈਪ ਦੇ ਉੱਤੇ ਪੈਰ ਧਰੇ, ਆਈ ਏ ਐਸ ਕਲੀਅਰ ਕਰੇ, ਠੀਕ ਹੈ। ਇਹ ਮੈਂ ਪੜ੍ਹਨ ਲਿਖਣ ਵਾਲਿਆਂ ਦੀ ਗੱਲ ਕਰਦੀ, ਤਾਂ ਫਿਰ ਇੱਕ ਪਾਗਲਪਨ ਤਾਂ ਚਾਹੀਦਾ ਨਾ।
ਭੂਤ ਸਵਾਰ ਹੋਣਾ ਚਾਹੀਦਾ ਤੁਹਾਡੇ ਤੇ ਕਿ ਮੈਂ ਆਹ ਕੰਮ ਕਰਨਾ, ਕਰਨਾ ਮਤਲਬ ਕਰਨਾ, ਚਾਹੇ ਦਿਨ ਮੈਨੂੰ ਆਪਣਾ ਲਾਣਾ ਪਵੇ, ਚਾਹੇ ਮੈਨੂੰ ਆਪਣੀਆਂ ਰਾਤਾਂ ਲਾਣੀਆਂ ਪੈਣ, ਪਰ ਮੈਂ ਇਹ ਕੰਮ ਕਰਨਾ। ਕਹਿੰਦਾ ਤੋੜ ਲੰਘ ਗਿਆ, ਤੋੜ ਲੰਘ ਗਿਆ ਦੇਖੋ ਧਰਤ ਦੀ ਤੜਾਗੀ ਨੂੰ, ਕੋਈ ਹੱਦ ਬੰਨਾ ਹੈ ਇਸ਼ਕ ਦੇ ਸ਼ੁਦਾਵਾਂ ਦਾ। ਕਹਿੰਦਾ ਕੋਈ ਹੱਦ ਬੰਨਾ ਨਹੀਂ ਹੈ ਇਸ ਤਰ੍ਹਾਂ ਦੇ ਸ਼ੁਦਾਈਆਂ ਦਾ, ਇਸ ਤਰ੍ਹਾਂ ਦੇ ਪਾਗਲਪਣ ਦਾ। ਕਹਿੰਦਾ ਇਸ ਤਰ੍ਹਾਂ ਦੇ ਲੋਕ ਜਿਹੜੇ ਵਿਗਿਆਨੀ ਲੋਕ ਹੈ ਨਾ, ਕਹਿੰਦਾ ਇਹ ਧਰਤੀ ਦੀ ਤੜਾਗੀ ਨੂੰ ਤੋੜ ਕੇ ਅੱਗੇ ਲੰਘਣ ਵਾਲੇ ਆ। ਤੜਾਗੀ ਕੀ ਹੁੰਦੀ ਹੈ? ਛੋਟੇ ਬੱਚੇ ਦੇ ਪਾਣੇ ਨਾ ਆਪਾਂ ਲੱਕ ਦੁਆਲੇ ਧਾਗਾ, ਠੀਕ ਹੈ। ਸੋ ਇਹ ਜਿਹੜੇ ਵਿਗਿਆਨੀ ਲੋਕ ਹੈ, ਇਸ ਤਰ੍ਹਾਂ ਦੀ ਸੋਚ ਦੇ ਵਿਅਕਤੀ ਹੈ ਨਾ, ਉਹ ਦੁਨੀਆ ਦੇ ਘੇਰੇ ਨੂੰ ਟੱਪਦੇ ਆ। ਅੱਛਾ, ਸਾਡੇ ਵਰਗੇ ਆਮ ਲੋਕ ਸੀਗੇ ਜਿਹੜੇ ਆਮ ਪਬਲਿਕ ਸੀਗੀ, ਉਹਨਾਂ ਨੂੰ ਤਾਂ ਇੱਦਾਂ ਹੀ ਸੀਗਾ ਕਿ ਬਈ ਧਰਤੀ ਦਾ ਇੱਕ ਕਿਨਾਰਾ ਹੈ, ਉਸ ਤੋਂ ਨੀਚੇ ਫਿਰ ਆਪਾਂ ਡਿੱਗ ਸਕਦੇ ਹਾਂ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਇਕੱਲੀ ਧਰਤੀ ਦੇ ਬਾਰੇ ਹੀ ਨਹੀਂ ਸੋਚਿਆ, ਇਹਨਾਂ ਨੇ ਉੱਪਰ ਬਾਰੇ ਸੋਚਿਆ ਕਿ ਉੱਪਰ ਕੀ ਹੈ। ਰਾਤ ਨੂੰ ਸਾਨੂੰ ਤਾਰੇ ਜਗਦੇ ਦਿਖਦੇ ਆ, ਚੰਨ ਦਿਖਦਾ, ਸਾਨੂੰ ਸੂਰਜ ਦਿਖਦਾ, ਕੀ ਹੋਊਗਾ ਉੱਪਰ? ਕਿਸੇ ਨੇ ਸੋਚਿਆ ਤਾਂ ਹੀ ਉੱਥੇ ਤੱਕ ਪਹੁੰਚ ਪਾਏ। ਤਾਂ ਹੀ ਆਪਾਂ ਅੱਜ ਚੰਦਰਯਾਨ ਜਾਂ ਕੋਈ ਵੀ ਉਪਗ੍ਰਹਿਾਂ ਦੀਆਂ ਗੱਲਾਂ ਕਰਦੇ ਹਾਂ ਆਪਾਂ, ਠੀਕ ਹੈ। ਪੁਲਾੜ ਅਦਰਵਾਈਜ਼ ਤਾਂ ਸਾਡੇ ਲਈ ਇਹ ਸੀਗਾ ਕਿ ਅਸੀਂ ਧਰਤੀ ਦੇ ਉੱਤੇ ਰਹਿੰਦੇ, ਉੱਪਰ ਇੱਕ ਸਵਰਗ ਹੈ, ਉੱਥੇ ਦੇਵਤੇ ਰਹਿੰਦੇ। ਅਦਰਵਾਈਜ਼ ਤਾਂ ਸਾਡੇ ਲਈ ਇਹੀ ਸੀਗਾ ਨਾ, ਟੀਵੀ 'ਚ ਆਪਾਂ ਨਾਟਕ ਦੇਖਦੇ ਹਾਂ ਨਾ, ਠੀਕ ਹੈ, ਸਵਰਗ ਉੱਪਰ ਹੈ, ਇੰਦਰ ਦੇਵਤਾ ਦਾ ਵੱਡਾ ਸਾਰਾ। ਨਹੀਂ ਤਾਂ ਆਪਾਂ ਫਿਰ ਇਹਨਾਂ ਗੱਲਾਂ 'ਚ ਹੀ ਰਹਿਣਾ ਸੀਗਾ। ਪਰ ਇਸ ਤਰ੍ਹਾਂ ਦੇ ਕੁਛ ਲੋਕ ਆਏ, ਇਸ ਤਰ੍ਹਾਂ ਦੀ ਸੋਚ ਵਾਲੇ ਆਏ, ਜਿਨ੍ਹਾਂ ਨੇ ਧਰਤੀ ਦੀ ਤੜਾਗੀ ਨੂੰ ਤੋੜ ਕੇ ਅੱਗੇ ਪੁਲਾਂਘਾਂ ਪੱਟੀਆਂ ਤੇ ਸਾਡੇ ਸਾਹਮਣੇ ਬਹੁਤ ਸਾਰਾ ਗਿਆਨ ਲਿਆ ਧਰਿਆ। ਕਹਿੰਦਾ ਧਰਤ ਜਿੱਥੇ ਮੁੱਕ ਜਾਂਦੀ ਰੰਗਾਂ ਦੀ ਚਨਾਹ ਵਹਿੰਦੀ। ਜਿੱਥੇ ਧਰਤੀ ਮੁੱਕਦੀ ਹੈ ਨਾ, ਉੱਥੇ ਕਹਿੰਦਾ ਰੰਗਾਂ ਦੀ ਚਨਾਹ ਵਹਿੰਦੀ ਹੈ, ਕਿਉਂਕਿ ਤੁਹਾਨੂੰ ਕਿੰਨੇ ਦੁਨੀਆ ਦੇ ਰੰਗ, ਉਸ ਪਰਮਾਤਮਾ ਦੇ ਰੰਗ ਦੇਖਣ ਨੂੰ ਮਿਲਦੇ ਆ, ਠੀਕ ਹੈ। ਕਹਿੰਦਾ ਪਰ ਕੋਈ ਰੰਝੇਟਾ ਹੀ ਪਾਵੇ ਮੁੱਲ ਚਨਾਵਾਂ ਦਾ। ਕੋਈ ਰਾਂਝਾ ਹੋਵੇ ਤਾਂ ਹੀ ਉਹ ਚਨਾਹ ਪਾਰ ਕਰਨ ਦੀ ਕੋਸ਼ਿਸ਼ ਕਰੇ, ਸਾਰੇ ਰਾਂਝੇ ਤਾਂ ਨਹੀਂ ਹੁੰਦੇ। ਤੁਸੀਂ ਇੱਕ ਵਾਰੀ ਜਦੋਂ ਆਪਾਂ ਪਹਿਲੀ ਵਾਰੀ ਘਰੋਂ ਇਕੱਲੇ ਤੁਰਦੇ ਆ ਨਾ, ਤਾਂ ਮਾਂ ਬਾਪ ਕੋਈ ਵੀ ਘਰ ਦਾ ਵੱਡਾ ਧਿਆਨ ਰੱਖੀ, ਧਿਆਨ ਨਾਲ ਚੜ੍ਹੀ, ਧਿਆਨ ਨਾਲ ਉਸ ਸਟਾਪੇਜ ਤੇ ਉੱਤਰ ਜਾਈ, ਕਿੰਨਾ ਖਿਆਲ ਰੱਖਦੇ ਆ। ਜਦੋਂ ਆਪਾਂ ਫਸਟ ਟਾਈਮ ਆਪਾਂ ਘਰ ਤੋਂ ਪੈਰ ਪੱਟਦੇ ਆ ਇਕੱਲੇ, ਤਾਂ ਸਾਰਾ ਟੱਬਰ ਤੁਹਾਡਾ ਖਿਆਲ ਰੱਖਦਾ, ਠੀਕ ਹੈ। ਜਿਹੜਾ ਨਿਕਲਦਾ ਨਾ ਉਹ ਵੀ ਡਰਦਾ ਹੀ ਰਹਿੰਦਾ, ਡਰਦਾ ਹੀ ਰਹਿੰਦਾ। ਹੁਣ ਇਹ ਕੋਈ ਰਾਂਝਾ ਹੋਵੇ ਤਾਂ ਚਨਾਹ ਦੇ ਵਿੱਚ ਛਾਲ ਮਾਰੇ, ਰੁੜਦਾ ਰੁੜ ਜਾਵਾਂ ਪਰ ਮੈਂ ਪਾਰ ਕਰਕੇ ਦੇਖਣਾ, ਉਹੀ ਕਰੂਗਾ ਇਸ ਤਰ੍ਹਾਂ ਦੇ ਕੰਮ।
ਹੈ ਨਾ? ਐਟਮ ਦੀ ਖੋਜ ਹੋਈ, ਬੰਬ ਜਿਹੜਾ ਹੁੰਦਾ ਹੈ ਨਾ, ਪਤਾ ਨਹੀਂ ਕਿੰਨੀ ਕੁ ਵਾਰੀ ਉਹ ਫਟਿਆ ਹੋਣਾ, ਕਿੰਨੀ ਕੁ ਵਾਰੀ ਨੁਕਸਾਨ ਹੋਇਆ ਹੋਣਾ। ਬਹੁਤ ਸਾਰੇ ਵਿਗਿਆਨੀ ਹੈ ਜਿਹੜੇ ਜਦੋਂ ਖੋਜ ਕਰਦੇ ਸੀਗੇ ਤਾਂ ਲੋਕ ਉਹਨਾਂ ਨੂੰ ਪਾਗਲ ਕਹਿੰਦੇ ਸੀਗੇ ਕਿ ਪਾਗਲ ਲੱਗਿਆ ਹੋਇਆ, ਠੀਕ ਹੈ। ਫਿਰ ਜਦੋਂ ਉਹ ਖੋਜ ਕਰਦੇ ਆ, ਕੁਛ ਨਾ ਕੁਛ ਐਕਸਪੈਰੀਮੈਂਟ ਕਰਦੇ ਆ, ਤਾਂ ਉੱਥੇ ਧਮਾਕੇ ਵੀ ਹੋਏ ਆ ਵੱਖ-ਵੱਖ, ਤੁਸੀਂ ਸਾਇੰਟਿਸਟ ਨੂੰ ਪੜ੍ਹਿਓ, ਠੀਕ ਹੈ। ਫਿਰ ਧਮਾਕੇ ਵੀ ਹੋਏ ਆ, ਫਿਰ ਲੋਕਾਂ ਨੇ ਕਿਹਾ ਕਿ ਪਾਗਲ ਹੈ, ਪਤਾ ਨਹੀਂ ਕੀ ਕੰਮ ਕਰੀ ਜਾਂਦਾ ਅੰਦਰ ਵੜਿਆ। ਜਦੋਂ ਉਹਨਾਂ ਨੇ ਇੱਕ ਚਮਤਕਾਰੀ ਚੀਜ਼ ਸਾਡੇ ਸਾਹਮਣੇ ਰੱਖ ਦਿੱਤੀ, ਫਿਰ ਆਪਾਂ ਕਹਿੰਦੇ ਵਾਹ ਕਿਆ ਬਾਤ ਹੈ, ਇੱਦਾਂ ਦਾ ਇਨਸਾਨ ਹੀ ਕੋਈ ਨਹੀਂ। ਪਰ ਪਹਿਲੀਆਂ ਪਹਿਲੇ ਪੜਾਅ ਜਦੋਂ ਲੋਕ ਕਹਿੰਦੇ ਰਹੇ ਉਹਨਾਂ ਨੂੰ ਸੁਦਾਈ, ਪਾਗਲ, ਠੀਕ ਹੈ। ਸੋ ਕਹਿੰਦਾ ਧਰਤ ਜਿੱਥੇ ਮੁੱਕ ਜਾਂਦੀ ਰੰਗਾਂ ਦੀ ਚਨਾਹ ਵਹਿੰਦੀ, ਫੇਰ ਰੰਗਾਂ ਦੀ ਚਨਾਹ ਵਹਿੰਦੀ ਹੈ, ਫੇਰ ਤੁਹਾਡਾ ਨਾਮ ਹੁੰਦਾ, ਫੇਰ ਪਤਾ ਲੱਗਦਾ ਕਿ ਅੱਛਾ ਇਹ ਉਹੀ ਬੰਦਾ ਜਿਹਨੇ ਆਹ ਕੰਮ ਕਰ ਦਿੱਤਾ। ਜੇ ਖੋਜੀ ਨਾ ਹੁੰਦੇ, ਵਿਗਿਆਨੀ ਨਾ ਹੁੰਦੇ, ਜੇ ਉਹਨਾਂ ਨੇ ਐਕਸਪੈਰੀਮੈਂਟਸ ਨਾ ਕੀਤੇ ਹੁੰਦੇ, ਜੇ ਉਹਨਾਂ ਉਹਨਾਂ ਦੇ ਐਕਸਪੈਰੀਮੈਂਟਸ ਦੇ ਦੌਰਾਨ ਉਹ ਵਿਸਫੋਟ ਨਾ ਹੋਏ ਹੁੰਦੇ, ਤਾਂ ਕਿਆ ਆਪਾਂ ਅੱਜ ਲਾਈਟਾਂ ਦੇ ਹੇਠ ਬੈਠ ਸਕਦੇ? ਕਿਆ ਪੱਖੇ ਚੱਲਦੇ ਹੁੰਦੇ? ਕਿਆ ਸਾਡੇ ਘਰਾਂ ਦੇ ਵਿੱਚ ਪਏ ਫਰਿੱਜ ਸਾਨੂੰ ਠੰਡੇ ਕਰ ਕਰਕੇ ਸਮਾਨ ਪਕੜਾਉਂਦਾ? ਠੀਕ ਹੈ। ਕਿਆ ਅਸੀਂ ਇੱਕ ਥਾਂ ਤੋਂ ਦੂਸਰੀ ਥਾਂ ਆਪਾਂ ਸਫ਼ਰ ਕਰ ਪਾਉਂਦੇ ਬੱਸਾਂ ਦੇ ਵਿੱਚ? ਕਿਆ ਸਾਡੇ ਕੋਲ ਜਹਾਜ਼ ਹੁੰਦਾ ਇੱਕ ਥਾਂ ਤੋਂ ਦੂਜੀ ਥਾਂ ਜਾਣ ਦੇ ਲਈ? ਨਹੀਂ ਹੋਣਾ ਸੀਗਾ, ਠੀਕ ਹੈ। ਅੱਜ ਸਾਡੇ ਆਪਣੀ ਧਰਤੀ ਦੇ ਇਨਸਾਨ, ਅੱਛਾ ਕਹਿੰਦੇ ਕਿ ਫਲਾਣੇ ਗ੍ਰਹਿ ਤੇ ਫਲਾਣੇ ਐਕਟਰ ਨੇ ਜ਼ਮੀਨ ਲਈ ਹੈ, ਇਹ ਗੱਲਾਂ ਆਪਾਂ ਕਰ ਪਾਉਂਦੇ ਫਿਰ? ਨਹੀਂ। ਕਹਿੰਦਾ ਜਿਹੜੇ ਹਿੰਮਤਾਂ ਵਾਲੇ ਚੀਰਦੇ ਪੁਲਾੜਾਂ ਨੂੰ ਚੰਨ ਦਾ ਟੁੱਕ ਖਾਂਦੇ ਨੇ ਭਰ ਕੇ ਘੁੱਟ ਸ਼ੁਆਵਾਂ ਦਾ। ਹੁਣ ਜਿਹੜੇ ਇਸ ਤਰ੍ਹਾਂ ਦੀ ਹਿੰਮਤ ਕਰਦੇ ਆ, ਆਪਣੇ ਘਰ ਤੋਂ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ, ਧਰਤੀ ਤੋਂ ਪਰੇ ਦੀਆਂ ਗੱਲਾਂ ਬਾਰੇ ਉਹ ਸੋਚਦੇ ਆ। ਕਹਿੰਦਾ ਜਿਹੜੇ ਹਿੰਮਤਾਂ ਵਾਲੇ ਚੀਰਦੇ ਪੁਲਾੜਾਂ ਨੂੰ, ਉਹ ਪੁਲਾੜਾਂ ਨੂੰ ਚੀਰਦੇ ਆ, ਠੀਕ ਹੈ। ਜੋ ਆਮ ਲੋਕਾਂ ਨੇ ਸੋਚੀ ਨਹੀਂ ਨਾ ਹੁੰਦੀ ਗੱਲ, ਉਹ ਸੋਚ ਲੈਂਦੇ ਆ, ਸੋਚਦੇ ਹੀ ਨਹੀਂ, ਉਹ ਕਰ ਲੈਂਦੇ ਆ। ਕਹਿੰਦਾ ਚੰਨ ਦਾ ਟੁੱਕ ਖਾਂਦੇ ਨੇ ਭਰ ਕੇ ਘੁੱਟ ਸ਼ੁਆਵਾਂ ਦਾ। ਫਿਰ ਉਹ ਚੰਨ ਦਾ ਚੰਦਰਮਾ ਦਾ ਟੁੱਕ ਖਾਂਦੇ ਆ। ਟੁੱਕ ਮਤਲਬ ਰੋਟੀ, ਜਿਵੇਂ ਰੋਟੀ ਖਾਂਦੇ ਨਾ ਆਪਾਂ। ਹੁਣ ਜਦੋਂ ਤੁਸੀਂ ਕਿਸੇ ਜਗ੍ਹਾ ਦੇ ਉੱਤੇ ਜਾਂਦੇ ਆ ਤਾਂ ਹੀ ਤੁਹਾਨੂੰ ਸਵਾਦ ਪਤਾ ਲੱਗਦਾ ਉਸ ਜਗ੍ਹਾ ਦਾ। ਜਿਵੇਂ ਆਪਣੇ ਲੋਕ ਹੈ, ਖਾਸ ਕਰਕੇ ਜਿਹੜੇ ਆਪਣੇ ਪੰਜਾਬੀ ਹੈ, ਜਦੋਂ ਵੀ ਛੁੱਟੀਆਂ ਹੁੰਦੀਆਂ ਤਾਂ ਆਪਾਂ ਕਿਆ ਕਰਦੇ ਹਾਂ, ਸਾਡੇ ਲੋਕਾਂ ਨੇ ਕੀ ਕਰਨਾ ਹੁੰਦਾ, ਆਪਾਂ ਜਾਂਦੇ, ਅੱਛਾ ਛੁੱਟੀਆਂ ਹੋ ਗਈਆਂ, ਪੰਜਾਬ 'ਚ ਤਾਂ ਆਪਾਂ ਇੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ, ਠੀਕ ਹੈ, ਤਾਂ ਫ੍ਰੀ ਟਾਈਮ ਹੈ, ਸਾਨੂੰ ਕਿਸੇ ਚੰਗੀ ਜਗ੍ਹਾ ਦੇ ਉੱਤੇ ਜਾ ਕੇ ਗੁਜ਼ਾਰਨਾ ਚਾਹੀਦਾ। ਤਾਂ ਆਪਾਂ ਨਿਕਲ ਜਾਂਦੇ, ਸਾਡੇ ਨੇੜੇ ਹੈਗਾ ਸ਼ਿਮਲਾ, ਸ਼ਿਮਲੇ ਜਾਂਦੇ। ਜੇ ਤੁਸੀਂ ਸ਼ਿਮਲੇ ਜਾਓਗੇ ਤਾਂ ਹੀ ਉੱਥੋਂ ਦਾ ਸਵਾਦ ਦੇਖੋਗੇ, ਤਾਂ ਹੀ ਤੁਹਾਨੂੰ ਪਤਾ ਲੱਗੂਗਾ ਕਿ ਉੱਥੇ ਆਨੰਦ ਕਿਆ ਹੈ, ਠੀਕ ਹੈ। ਜਾਂ ਫਿਰ ਆ ਕਸੌਲੀ ਆਪਣੇ ਸਭ ਤੋਂ ਨੇੜੇ ਪੈਂਦਾ, ਅੱਛਾ ਉੱਥੇ ਤੱਕ ਜਾ ਆਈਏ, ਠੀਕ ਹੈ, ਉੱਥੋਂ ਦਾ ਸਵਾਦ ਉੱਥੇ ਜਾ ਕੇ ਹੀ ਪਤਾ ਲੱਗੂਗਾ। ਸੋ ਕਹਿੰਦਾ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਨਾ, ਉਹ ਚੰਦਰਮਾ ਦਾ ਟੁੱਕ ਖਾਂਦੇ ਆ, ਠੀਕ ਹੈ। ਕਹਿੰਦਾ ਤਾਰਿਆਂ ਦੇ ਤਖਤ ਉੱਤੇ ਮਾਣ ਨਾਲ ਬਹਿੰਦੇ ਨੇ, ਠੀਕ ਹੈ, ਆਮ ਤਖਤ ਨਹੀਂ ਹੈ ਉਹਨਾਂ ਦਾ, ਤਾਰਿਆਂ ਦੇ ਤਖਤ ਦੇ ਉੱਤੇ ਬਹਿੰਦੇ ਆ, ਕਿਉਂਕਿ ਉਹ ਉਸ ਜਿਨ੍ਹਾਂ ਬਾਰੇ ਆਪਾਂ ਸੋਚਦੇ ਹੀ ਰਹਿੰਦੇ ਆ ਨਾ ਗੱਲਾਂ, ਉਹ ਉੱਥੇ ਤੱਕ ਪਹੁੰਚ ਗਏ। ਕਹਿੰਦਾ ਤਾਰਿਆਂ ਦੇ ਤਖਤ ਉੱਤੇ ਮਾਣ ਨਾਲ ਬਹਿੰਦੇ ਨੇ, ਫਿਰ ਉਹ ਉੱਥੇ ਜਾ ਕੇ ਮਾਣ ਨਾਲ ਬਹਿੰਦੇ ਆ ਕਿ ਮੈਂ ਜੋ ਸੋਚਿਆ ਸੀਗਾ ਮੈਂ ਉਹ ਕਰ ਦਿੱਤਾ। ਕਹਿੰਦਾ ਸਿਰ ਦੇ ਉੱਤੇ ਧਰਦੇ ਨੇ ਤਾਜ ਕਹਿਕਸ਼ਾਂ ਦਾ, ਕਹਿਕਸ਼ਾਵਾਂ ਦਾ, ਸੌਰੀ ਕਹਿਕਸ਼ਾਵਾਂ। ਅੱਛਾ, ਆਕਾਸ਼ ਗੰਗਾ ਤੁਸੀਂ ਪੜ੍ਹੀ ਹੋਣੀ ਹੈ, ਮਿਲਕੀ ਵੇ, ਸੋਸ਼ਲ ਸਟੱਡੀਜ਼ ਦੇ ਵਿੱਚ ਸਕੂਲ ਟਾਈਮ ਰਾਤ ਨੂੰ ਦੇਖੀ ਵੀ ਹੋਊਗੀ ਅਗਰ ਕਿਤੇ ਅਸਮਾਨ ਦੇ ਥੱਲੇ ਸੌਂਦੇ ਹੋਵੋਗੇ ਤੁਸੀਂ, ਨਹੀਂ ਤਾਂ ਅੱਜ ਕੱਲ੍ਹ ਤਾਂ ਰਿਵਾਜ ਹੈ ਨਾ ਕਮਰਿਆਂ ਦੇ ਵਿੱਚ ਬੰਦ ਹੋ ਕੇ ਸੌਣ ਦਾ, ਏਸੀ ਚਲਾ ਕੇ, ਹੈ ਨਾ। ਤੁਹਾ ਤੁਸੀਂ ਵੀ ਐਵੇਂ ਕਰਦੇ ਹੋ, ਏਸੀ ਚਲਾ ਕੇ ਸੌਂ ਜਾਓ ਗਰਮੀਆਂ 'ਚ, ਜਾਂ ਫਿਰ ਆਕਾਸ਼ ਤਾਰਿਆਂ ਦੀ ਚਾਦਰ ਥੱਲੇ ਵੀ ਸੁੱਤੇ ਹੋ ਕਦੇ? ਸੁੱਤੇ ਹੋ? ਚਲੋ ਸ਼ੁਕਰ ਹੈ। ਫਿਰ ਜ਼ਰੂਰ ਤੁਸੀਂ ਗਰਮੀਆਂ ਦੇ ਵਿੱਚ ਜਿੱਥੇ ਸੰਘਣੇ ਤਾਰੇ ਹੁੰਦੇ ਨਾ, ਸਾਨੂੰ ਇੱਦਾਂ ਲੱਗਦਾ ਹੁੰਦਾ ਕਿ ਸ਼ਾਇਦ ਬੱਦਲ ਹੈ, ਹੈ ਨਾ, ਪਰ ਉਹ ਬੱਦਲ ਨਹੀਂ ਹੁੰਦਾ, ਅਸਲ ਦੇ ਵਿੱਚ ਉੱਥੇ ਗੜ੍ਹ ਹੁੰਦਾ ਪੂਰਾ ਤਾਰਿਆਂ ਦਾ, ਇਸ ਕਰਕੇ ਉਹ ਸਫੇਦ ਜਿਹੀ ਰੌਸ਼ਨੀ ਜਿਹੀ ਬਣੀ ਹੁੰਦੀ ਹੈ, ਉਹਨੂੰ ਆਪਾਂ ਆਕਾਸ਼ ਗੰਗਾ ਕਹਿੰਦੇ ਹਾਂ। ਸੋ ਕਹਿੰਦਾ ਜਿਹੜੇ ਇਸ ਤਰ੍ਹਾਂ ਦੇ ਪੁਲਾੜ ਦੇ ਵਿੱਚ ਲੋਕ ਜਾਂਦੇ ਆ ਨਾ, ਸਿਰ ਦੇ ਉੱਤੇ ਧਰਦੇ ਨੇ ਤਾਜ ਕਹਿਕਸ਼ਾਂ ਦਾ, ਆਪਣੇ ਸਿਰ ਦੇ ਉੱਤੇ ਆਕਾਸ਼ ਗੰਗਾ ਮਿਲਕੀ ਵੇ ਦਾ ਤਾਜ ਧਰਦੇ ਆ। ਕਹਿੰਦਾ ਕੱਢ ਲਏ ਨੇ ਸਾਗਰ ਚੋਂ ਕਿਰਤੀਆਂ ਰਤਨ ਚੌਦਾਂ। ਜਿਹੜੇ ਕੰਮ ਕਰਨ ਵਾਲੇ ਮਿਹਨਤੀ ਲੋਕ ਸੀਗੇ, ਇਸ ਤਰ੍ਹਾਂ ਦੀ ਸੋਚ ਵਾਲੇ ਲੋਕ ਸੀਗੇ। ਅੱਛਾ, ਸੋਚ ਤਾਂ ਕੋਈ ਵੀ ਸਕਦਾ ਵੈਸੇ, ਆਪਾਂ ਵੀ ਵੱਡੀਆਂ ਵੱਡੀਆਂ ਗੱਲਾਂ ਸੋਚ ਸਕਦੇ, ਪਰ ਕਰਦਾ ਕੋਈ ਕੋਈ ਆ। ਸੁਪਨਾ ਤਾਂ ਹਰੇਕ ਨੇ ਦੇਖ ਲੈਣਾ ਇਸ ਵੇਲੇ ਕਿ ਮੈਂ ਆਫਟਰ ਗ੍ਰੈਜੂਏਸ਼ਨ ਆਹ ਕਰੂੰਗਾ, ਮੈਂ ਆਹ ਬਣੂੰਗਾ, ਠੀਕ ਹੈ, ਪਰ ਬਣਦਾ ਕੋਈ ਕੋਈ ਆ। ਕੌਣ ਬਣਦਾ? ਜਿਹਨੇ ਮਿਹਨਤ ਕਰਨੀ ਆ। ਕਹਿੰਦਾ ਕੱਢ ਲਏ ਨੇ ਸਾਗਰ ਸਾਗਰ ਚੋਂ ਕਿਰਤੀਆਂ ਰਤਨ ਚੌਦਾਂ। ਕਿਰਤ ਕਰਨ ਵਾਲਿਆਂ ਨੇ, ਮਿਹਨਤ ਕਰਨ ਵਾਲਿਆਂ ਨੇ ਸਾਗਰ ਦੇ ਵਿੱਚੋਂ ਚੌਦਾਂ ਰਤਨ ਕੱਢੇ। ਹੁਣ ਇਹ ਚੌਦਾਂ ਰਤਨ ਕਿਹੜੇ ਕਿਹੜੇ ਆ?
ਅੱਛਾ, ਆਪਾਂ ਟੀਵੀ ਦੇ ਵਿੱਚ ਨਾਟਕ ਦੇਖਿਆ ਹੋਇਆ ਜਾਂ ਫਿਰ ਆਪਾਂ ਕਥਾ ਸੁਣੀ ਹੋਊਗੀ, ਅਗਰ ਤੁਸੀਂ ਸੁਣਦੇ ਹੋ, ਹੈ ਨਾ, ਤਾਂ ਉੱਥੇ ਸੁਣੀ ਹੋਊਗੀ ਕਿ ਅੱਛਾ ਵੀ ਦੇਵਤਿਆਂ ਨੇ, ਰਾਖਸ਼ਾਂ ਨੇ, ਸਾਰਿਆਂ ਨੇ ਰਲ ਕੇ ਸਮੁੰਦਰ ਮੰਥਨ ਕੀਤਾ। ਸੁਣਿਆ ਹੋਇਆ ਨਾ ਇਹ? ਸਮੁੰਦਰ ਮੰਥਨ ਕੀਤਾ, ਉਹਦੇ ਵਿੱਚੋਂ ਫਿਰ ਅੰਮ੍ਰਿਤ ਵੀ ਨਿਕਲਿਆ, ਹੈ ਨਾ, ਬਹੁਤ ਕੁਝ ਨਿਕਲ ਗਿਆ ਨਿਕਲਿਆ। ਇਹਨਾਂ ਨੂੰ ਚੌਦਾਂ ਰਤਨ ਕਹਿੰਦੇ ਆ। ਚੌਦਾਂ ਰਤਨਾਂ ਦੇ ਵਿੱਚ ਕਿਹੜਾ ਕਿਆ ਕਿਆ ਆ ਜਾਂਦਾ? ਕਹਿੰਦੇ ਜਦੋਂ ਸਮੁੰਦਰ ਮੰਥਨ ਹੋ ਰਿਹਾ ਸੀਗਾ, ਪਹਿਲਾਂ ਕਹਿੰਦੇ ਘੋੜਾ ਨਿਕਲਿਆ ਵਿੱਚੋਂ, ਠੀਕ ਹੈ, ਫਿਰ ਕਹਿੰਦੇ ਕਾਮਧੇਨ ਗਊ ਨਿਕਲੀ, ਫਿਰ ਕਹਿੰਦੇ ਕਲਪ ਬ੍ਰਿਕਸ਼ ਨਿਕਲਿਆ, ਫਿਰ ਰੰਭਾ ਅਪਸਰਾ ਨਿਕਲੀ, ਲਕਸ਼ਮੀ, ਅੰਮ੍ਰਿਤ, ਕਾਲਕੂਟ ਮਤਲਬ ਜ਼ਹਿਰ ਜਿਹਨੂੰ ਸ਼ਿਵਜੀ ਨੇ ਪੀਤਾ ਸੀਗਾ, ਠੀਕ ਹੈ, ਫਿਰ ਕਹਿੰਦੇ ਸ਼ਰਾਬ ਨਿਕਲੀ, ਚੰਦਰਮਾ, ਕਹਿੰਦਾ ਧਨੰਤਰੀ, ਪੰਚਜਨਿਆ ਸ਼ੰਖ, ਕੌਸਤੁਭਮਣੀ, ਸਾਰੰਗ ਧਨੁੱਖ, ਐਰਾਵਤ ਹਾਥੀ, ਇਸ ਤਰ੍ਹਾਂ ਦੇ ਇਹਨਾਂ ਨੂੰ ਇਹ ਚੌਦਾਂ ਰਤਨ ਕਹਿੰਦੇ। ਕਹਿੰਦੇ ਇਹ ਸਾਰੇ ਹੀ ਨਿਕਲੇ, ਠੀਕ ਹੈ। ਕਹਿੰਦਾ ਹੋਰ ਚੌਦਾਂ ਕੱਢ ਲੈਣੇ ਮੱਥ ਕੇ ਸ਼ਾਹ ਖਲਾਵਾਂ ਦਾ। ਪਰ ਜਿਹੜੇ ਹੁਣ ਨਵੇਂ ਹੋਰ ਕਿਰਤੀ ਆ ਰਹੇ ਆ, ਮਿਹਨਤ ਕਰਨ ਵਾਲੇ ਆ ਰਹੇ ਆ, ਕਹਿੰਦਾ ਇਹਨਾਂ ਨੇ ਹੋਰ ਚੌਦਾਂ ਇਸੇ ਤਰ੍ਹਾਂ ਦੇ ਰਤਨ ਕੱਢ ਕੇ ਦੁਨੀਆ ਦੇ ਸਾਹਮਣੇ ਰੱਖ ਦੇਣੇ ਆ, ਕਿਉਂਕਿ ਉਹ ਮਿਹਨਤ ਕਰਦੇ ਆ। ਕਹਿੰਦਾ ਛੱਡ ਕੇ ਧਰਤ ਦਾ ਕੰਢਾ ਕੁੱਦੇ ਜੋ ਪੁਲਾੜ ਵਿੱਚ, ਉੱਠ ਕੇ ਲੈਣ ਜੋਗਾ ਹੈ ਨਾਂ ਉਹਨਾਂ ਮਲਾਹਾਂ ਦਾ। ਕਹਿੰਦਾ ਛੱਡ ਕੇ ਧਰਤ, ਜਿਨ੍ਹਾਂ ਨੇ ਧਰਤੀ ਨੂੰ ਛੱਡਤਾ, ਧਰਤੀ ਦਾ ਕੰਢਾ ਛੱਡਿਆ ਤੇ ਪੁਲਾੜ ਦੇ ਵਿੱਚ ਪਹੁੰਚੇ, ਪੁਲਾੜ ਨੂੰ ਲੱਭਣ ਦੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਕਹਿੰਦਾ ਉੱਠ ਕੇ ਲੈਣ ਜੋਗਾ ਹੈ ਨਾਂ ਉਹਨਾਂ ਮਲਾਹਾਂ ਦਾ, ਉਹਨਾਂ ਮਲਾਹਾਂ ਦਾ ਨਾਮ ਲੈਣ ਜੋਗਾ ਹੈ, ਠੀਕ ਹੈ, ਲਿਆ ਜਾਏਗਾ, ਕਿਉਂਕਿ ਉਹਨਾਂ ਨੇ ਸਾਡੇ ਲਈ ਹੋਰ ਕੁਛ ਨਾ ਕੁਛ ਨਵਾਂ ਕੱਢ ਲਿਆਣਾ, ਬਹੁਤ ਕੁਛ ਉਹਨਾਂ ਨੇ ਕੱਢ ਲਿਆ। ਸੋ ਉਹਨਾਂ ਦਾ ਦੁਨੀਆ ਦੇ ਵਿੱਚ ਨਾਮ ਸਦਾ ਹੀ ਰਹੇਗਾ, ਚੰਗੀਆਂ ਸ਼ਖਸੀਅਤਾਂ ਦੇ ਵਿੱਚ ਉਹਨਾਂ ਨੂੰ ਗਿਣਿਆ ਜਾਏਗਾ। ਚਲੋ, ਇਹਦੇ ਉੱਤੇ ਲਿਖ ਕੇ ਲੈ ਕੇ ਆਉਂਗੇ ਘਰੋਂ, ਠੀਕ ਹੈ।